ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਆਪਣੀ ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ ਜੀ। ਐਂਡ ਤੱਕ ਬਣੇ ਰਹੋ, ਵਧੇਰੇ ਜਾਣਕਾਰੀ ਸਾਰੀ ਲੈ ਕੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਪੁੱਛਦੇ ਹਾਂ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਵਾਂਗੇ ਜੀ। ਪਹੁੰਚੇ ਹਾਂ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਤਾਰ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਆਓ ਕਰੀਏ ਗੱਲਬਾਤ, ਪੁੱਛੀਏ ਭਾਅ ਪਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ। ਨਾਮ ਜੀ?
ਨਾਮ ਗੁਰਤਾਰ ਸਿੰਘ।
ਪਿੰਡ?
ਪਿੰਡ ਬੈਂਕਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਜ਼ਿਲ੍ਹਾ? ਠੀਕ ਹੈ। Mobile number?
Mobile number 9856 21909।
ਹਾਂਜੀ ਹਾਂਜੀ। 21909।
ਹਾਂ।
ਠੀਕ ਆ। ਤੇ ਆਜੋ ਅੱਗੇ ਬਾਈ ਦੇ ਕੋਲ ਹੀ ਆਜੋ। ਕਿੰਨਵਾਂ ਸੂਆ ਆ ਗਈ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਮੌਕੇ ਦਾ ਦੁੱਧ ਹੋਊ?
ਮੌਕੇ ਦਾ ਦੁੱਧ ਇਹਦੇ ਥੱਲੇ 6 ਕਿਲੋ ਪੱਕਾ।
ਤੇ ਕਿੱਦਾਂ?
ਚੋਣ ਵਧੀਆ ਇੱਕ ਨੰਬਰ ਦੀ ਆ। ਤੇ ਆਪਾਂ ਅੱਜ ਹੀ ਲਿਆਂਦੀ ਆ, ਥੋੜਾ ਜਿਹਾ ਜੀ ਜਿਹਾ ਨਹੀਂ ਲਾਇਆ, ਡਿੰਗੀ ਜਿਹੀ ਜਾਂਦੀ ਸਵੇਰ ਦੀ।
ਠੀਕ ਹੈ।
ਤੇ ਸ਼ਾਹੀ ਸ਼ੂਈ ਚੰਗੀ ਝੋਟੀ ਦੀ ਉਵੇਂ।
ਨਹੀਂ, ਦੂਜਾ ਸੂਆ ਨਾ, ਥਣ ਥੁਣ ਬਹੁਤ ਸੋਹਣਾ ਲੱਗਾ।
ਦੂਜਾ ਸੂਆ। ਤੇ ਉਹਦੇ ਘਰੋਂ ਆਪਾਂ ਲਈ ਆ ਪਹਾੜੇ ਤੇ ਚੋਕੇ।
ਪਹਾੜੇ ਤੇ
ਹਾਂਜੀ, ਤੇ ਆਪਾਂ ਚੋਈ ਆ ਕੇ ਟੀਕੇ ਤੇ।
ਨਹੀਂ ਮਿਲਦਾ ਕਈ ਵਾਰ।
ਆਹੋ, ਇਹਨੇ ਦਿਹਾੜੀ ਡੰਗ ਕਰਨਾ ਵਾ ਤੇ ਮੁੜ ਕੇ ਆ ਜੂਗੀ।
ਆਹੋ,
ਉਹ ਘਰ ਵਾਲੇ ਦੇ ਵੀਰ ਆਂਦੇ ਆ ਵੀ 1.5 ਮਹੀਨਾ ਹੋ ਗਿਆ ਅਸੀਂ ਨਵੀਂ ਕਰਾਈ ਆ, ਪਰ ਆਪਾਂ ਨਾ ਗਰੰਟੀ ਦਿੱਤੀ ਤੇ ਨਾ ਲਈ ਆ।
ਬਣੀ ਆ। ਆਹੋ ਜੀ, ਚਲੋ ਜੇ ਕਿਸੇ ਦੀ ਕਿਸਮਤ ਆ।
ਕਿਸਮਤ ਆ। ਤੇ ਬਾਕੀ ਸ਼ਾਹੀ ਸ਼ੂਈ ਐਵੇਂ ਪਿੰਡਾ ਪਾਂਡਾ ਘੁਲਿਆ ਮੈਂ ਦਾ ਝੋਟੀ ਦਾ, ਬਾਕੀ ਗਾੜੀ ਕਿਸਮਤ ਆ ਅਗਲੇ ਦੀ, ਨਿਕਲ ਵੀ ਸਕਦੀ ਆ ਤੇ ਨਹੀਂ ਵੀ ਨਿਕਲ, ਗਰੰਟੀ ਦੇਣੀ ਆ।
ਹੋ ਵੀ ਸਕਦੀ ਆ, ਨਿਕਲ ਵੀ ਸਕਦੀ, ਨਹੀਂ ਵੀ ਨਿਕਲ।
ਹਾਂਜੀ, ਦੁੱਧ 6 ਕਿਲੋ ਹੈਗਾ, ਚੋਣ ਵਧੀਆ, ਪੋਲੀ ਕੋਈ ਨਹੀਂ, ਥਣ ਵਧੀਆ।
6 ਕਿਲੋ ਦੁੱਧ ਆ। ਠੀਕ ਹੈ, ਚਲੋ ਥਣ ਚੰਗਾ ਲੱਗਾ ਹਨਾ, ਖੁੱਲ ਗਏ। 6 ਕਿਲੋ ਦੁੱਧ ਆ ਤੇ ਜਿਹੜੀ ਉੱਥੋਂ ਪਹਾੜੇ ਚਾੜ ਤੇ ਆਈ ਆ ਤੇ ਇੱਥੋਂ ਟੀਕਾ ਲਾ ਕੇ ਚੋਈ ਹਨਾ।
ਟੀਕਾ ਲਾ ਕੇ ਚੋਈ। ਹਾਂ,
ਨਹੀਂ ਬਗਾਨੇ ਥਾਂ ਕਈ ਵਾਰ ਪਸ਼ੂ ਮਿਲਦਾ ਹੈ।
ਐਂ ਨੂੰ ਕਰ ਦਈਏ ਇਹਨੂੰ
ਨੂੰ ਤੋਰ ਦੋ, ਕੋਈ ਬਾਤ ਨਹੀਂ।
ਆਹ ਦਿਹਾੜੀ ਡੰਗ ਕਰੂਗੀ। ਜਿਹੜੀ ਗੱਲ ਜਿੰਨੀ ਹੈਗੀ ਆ ਓਨੀ ਸੰਧੂ ਸਾਹਿਬ ਦੱਸਾਂਗੇ ਸੱਚੀ।
ਲੈ। ਨਹੀਂ ਨਹੀਂ, ਸਹੀ ਸੱਚਾਈ ਹਮੇਸ਼ਾ ਨਾਲ ਜਾਣੀ।
ਆਪਾਂ ਫੋੜ ਫੜੀਕੇ ਨਾ ਮਾਰਦੇ ਹੀ ਆ ਤੇ ਨਾ ਆਪਾਂ ਨੂੰ ਜਾਚ ਹੀ ਆ ਮਾਰਨ ਦੀ। ਇਵੇਂ ਆਪਾਂ ਚੱਡੇ ਪੁੜ ਪੁੜ ਵਿਖਾਈ ਜਾਈਏ, ਉਹ ਅਜੇ ਆ ਜਿੰਨੀ ਕੁ ਕਰਤੂਤ ਓਨੀ ਕੀ ਆ।
ਹਾਂਜੀ ਹਾਂਜੀ। ਆਹੋ ਜੀ।
ਤੇ ਕਿੰਨੇ ਕੁ ਦੀ ਆਪਾਂ ਦੇ ਦਈਏ?
ਬਾਕੀ ਸਲੱਗ ਸਲੁੱਗ ਪੂਰੀ ਆ।
ਸੋਹਣੀ ਹੈ ਝੋਟੀ।
ਸੋਹਣੀ ਆ ਝੋਟੀ।
ਕੱਦ ਕੁੱਦ ਵੀ ਚੰਗਾ।
ਕੱਦ ਵੀ ਪੂਰਾ ਵਾ, ਇਹ ਨਹੀਂ ਵੀ ਛੋਟਾ ਕੱਦ ਆ, ਫੁੱਲ ਕੱਦ ਆ।
ਮੋਢੇ ਦੇ ਹਿਸਾਬ ਨਾਲ ਵੱਡੀ ਆ।
ਹਾਂ।
ਕਿੰਨੇ ਕੁ ਦੀ ਆਪਾਂ ਦੇ ਦਈਏ?
ਮੁੱਲ ਤੇ ਸੰਧੂ ਸਾਹਿਬ 62,000 ਕਰਦੇ ਆ।
ਅੱਛਾ।
ਤੇ ਜੈਸ ਨੂੰ 55 ਦੀ ਦੇ ਦਈਏ।
ਹੋਰ ਹੋ ਜਾਊਗਾ।
ਮਾਨ ਤਾਨ ਕਰਾਂਗੇ ਆਏਗਾ ਇਹਦਾ ਵੀਰ ਦਾ, ਛੱਡ ਦਾਂਗੇ।
ਦੋ ਛੱਡ ਦਿਓ। 53 ਦੀ।
53,000 ਤੋਂ ਫਿਰ 100 ਛੋੜ ਹੀ ਹੋਊਗੀ।
ਓਕੇ ਜੀ, ਠੀਕ ਆ।
ਬਾਕੀ ਇਹਨਾਂ ਵੀ ਜਿਹੜਾ ਘਰ ਵਾਲਾ ਭਾਊ ਲੈ ਵੀ ਜਾਊ ਨਾ, ਯਾਦ ਹੀ ਕਰੂਗਾ ਵੀ ਝੋਟੀ ਮੈਂ ਲਿਆਇਆ ਹਾਂ।
ਹਾਂ, ਓਕੇ ਜੀ।
ਗਾਂ ਜਿਹਦੇ ਗਾਂ ਇਤਨਾ ਨਵੀਂ ਨਿਕਲ ਆਈ ਫਿਰ ਤੇ 1.25 ਲੱਖ ਦੀ ਆ।
ਹਾਂ, ਓਕੇ ਜੀ।
ਹਾਂਜੀ,
ਆਹ ਵਹਿੜਾਂ ਆ ਗਈ ਦੂਜੇ ਨੰਬਰ ਤੇ ਵਹਿੜ।
ਆਹ ਵਹਿੜਿਆ, ਇਹਨੂੰ ਸੂਈ ਨੂੰ 2 ਮਹੀਨਿਆਂ ਤੋਂ ਉੱਤੇ ਹੋ ਗਿਆ ਟਾਈਮ।
2 ਮਹੀਨਿਆਂ ਤੋਂ ਉੱਤੇ ਹੋ ਗਿਆ, 2.5-3 ਮਹੀਨੇ ਹੋ ਗਏ ਆ,
ਹਾਂ, ਉੱਤੇ ਹੋ ਗਿਆ। ਆਹੋ, ਉਹ ਕਹਿੰਦੇ ਮਹੀਨੇ ਡੇਢ ਮਹੀਨੇ ਦੀ, ਆਪਾਂ ਨੂੰ ਪਤਾ ਵੀ 2-2.5 ਮਹੀਨੇ ਇਹਨੂੰ ਸੂਈ ਨੂੰ ਹੋ ਗਏ ਆ, ਤਿੰਨ ਵੀ ਹੋ ਗਏ ਹੋਣਗੇ, ਕਿਉਂਕਿ ਪੱਕਾ ਦੁੱਧ ਆਪਣੇ ਇਹਦੇ ਕੋਲ 10 ਕਿਲੋ ਹੋਊਗਾ।
ਤਿੰਨ ਵੀ ਹੋ ਗਏ ਹੋਣਗੇ। ਹਾਂ, ਤੇ ਦੁੱਧ ਕੋਲ ਪੱਕਾ ਕਿੰਨਾ? 10 ਕਿਲੋ ਹੋਊਗਾ ਹਨਾ।
ਚੋਣ ਇੱਕ ਨੰਬਰ ਹੋਊਗੀ ਪੋਲੀ, ਠੰਡੀ ਧੀਰੀ ਫੁੱਲ, ਭਾਵੇਂ ਇਸ ਤਰ੍ਹਾਂ ਥੱਲੇ ਬਹਿ ਜਾ, ਕੋਈ ਲੱਤ ਛੱਡ ਨਹੀਂ ਮਾਰਨੀ, ਕੁਛ ਨਹੀਂ ਕਰਨਾ।
ਓਕੇ ਜੀ। ਅੱਛਾ, ਹਾਂ
ਆਵੇ ਇਸ ਤਰ੍ਹਾਂ ਥਣਾਂ ਨੂੰ ਹੱਥ ਲਾ ਦੇਣੇ, ਪਸਮ ਆਉਣਾ, ਆਵੇ ਵਗਨ ਦਾ ਪੈਣਾ।
ਹਾਂ, ਚਲੋ ਕੋਈ ਨਹੀਂ, ਰਹਿਣ ਦਿਓ।
ਆਵੇ
ਤੋਰਾ ਤਾਰਾ ਕਰਾਈਏ ਚੈੱਕ। ਸੂਆ ਕਿੰਨਵਾਂ ਹੋਊਗੀ?
ਸੂਆ ਦੂਜਾ।
ਦੂਜਾ ਹਨਾ, ਦੂਜਾ।
ਹਾਂ, ਗਾਂ ਤੀਜੇ ਸੂਣੀ ਆ ਗਾੜੀ,
ਓਕੇ ਓਕੇ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਨਾ।
ਪਲੀ ਪੁਲੀ ਪੂਰੀ ਆ ਵੈੜ,
ਸੋਹਣੀ ਪੂਰੀ ਰਾਜੀ ਬਾਜੀ ਆ।
ਰਾਜੀ ਬਾਜੀ ਪੂਰੀ। ਫਿਰ ਇਹਨਾਂ ਦੇ ਹੈ ਵੀ ਥੋੜੀ ਜਿਹੀ ਕ੍ਰੋਸ ਚ ਆ, ਇਹਨੂੰ ਗਰਮੀ ਗੁਰਮੀ ਦਾ ਵੀ ਚੱਕਰ ਕੋਈ ਨਹੀਂ,
ਆ ਨਹੀਂ ਨਹੀਂ, ਗਰਮੀ ਨੇ ਕ੍ਰੋਸ ਅੰਗ ਨੇ ਤੇ ਚੱਲਣਾ ਹੀ ਚੱਲਣਾ।
ਕ੍ਰੋਸ ਆ ਗਿਆ।
ਬਾਕੀ ਬਾਂਦੀ ਥੰਦੀ ਵੀ ਚੰਗੀ ਹੈ ਨਾ, ਜਿੰਨਾ ਕਿ ਦੁੱਧ ਦੇ ਹਿਸਾਬ ਨਾਲ।
ਹਾਂ, ਵੈੜ ਤੇ ਕੁੜੀ ਆ ਵੀ ਤੈਨੂੰ ਪਤਾ ਗਾਂ ਨਵੀਂ ਸੂਈ ਤੇ ਵੈੜ ਹੈਗੀ ਲੱਖ ਰੁਪਈਏ ਦੀ।
ਹਾਂਜੀ ਜੀ, 10 ਕਿਲੋ ਦੁੱਧ ਮੌਕੇ ਦਾ। ਹਾਂ।
10 ਕਿਲੋ ਦੁੱਧ ਮੌਕੇ ਦਾ, ਚੋਣ ਵਧੀਆ ਹੋਊਗੀ। ਜਿਹੜੀ ਆਪਾਂ ਗੱਲ ਦੱਸਾਂਗੇ ਉਹ ਸੱਚ ਨਿਕਲੂਗੀ, ਕੋਈ ਵੀ ਦੱਸ ਸਕਦਾ ਜਿਹੜਾ ਵੀਰ ਖੜਦਾ ਵੀ ਹੈ ਨਾ ਵੈੜਾਂ, ਜਿਹੜੇ ਅੱਗੇ ਆਪਾਂ ਇੰਨੇ ਡੰਗਰ ਵੇਚੇ ਆ ਵੀਡੀਓ ਤੇ।
ਨਹੀਂ, ਪੂਰੀ ਜਗਦੀ ਹੈ ਪਿੱਛੇ। ਹਾਂ ਹਾਂ, ਹਵਾਨਾ ਵੀ ਫੇਸ ਬਾਡੀ ਬਣਤਰ ਵੀ ਚੰਗਾ, ਇਹ ਜਿਹੜਾ ਬੈਕਗ੍ਰਾਉਂਡ ਵੀ ਚੰਗੀ ਆ।
ਪੂਰੀ ਪੂਰੀ। ਹਾਂ, ਵੇਖ ਇੱਧਰ
ਸਾਰੀ ਚੰਗੀ ਹੈ ਪਿੱਠ ਪੁੜੇ ਵੱਲੋਂ ਵੀ। ਤੇ ਰੇਟ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਦਈਏ?
ਰੇਟ ਸੰਧੂ ਸਾਹਿਬ ਉਵੇਂ ਤੇ ਕਰਦੇ ਆ ਆਪਾਂ ਇਹਦਾ 35,000 ਮੁੱਲ, ਠੀਕ ਆ।
ਅੱਛਾ,
ਤੇ ਜਿਹੜਾ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਜੈਸ ਨੂੰ ਆਪਾਂ ਦੇ ਦੇਣੀ ਆ 30,000 ਰੁਪਏ ਦੀ।
ਜੈਸ ਨੋ ਕਰ ਦਿਓ। ਚਲੋ ਠੀਕ ਹੈ,
ਹਾਂ, ਉਹਦੇ ਚੋਂ ਅਗਲੇ ਦਾ ਮਾਨਤਾਨ ਹੋਊਗਾ।
ਤਿੰਨ ਛੱਡ ਦਈਏ।
ਨਹੀਂ, ਤਿੰਨ ਜ਼ਿਆਦਾ, 2000 ਛੱਡਾਂਗੇ, 28 ਦੀ ਦੇ ਦਾਂਗੇ।
ਅੱਛਾ, 28। ਚਲੋ ਵੇਖ ਲਓ। ਠੀਕ ਹੈ, ਠੀਕ ਹੈ।
ਹਾਂ, 28 ਚ ਛੋਟ ਹੀ ਕਰਨੀ 100। ਹਾਂ, ਆਪਣੇ ਮੁੱਲ ਉਹੀ ਹੋਣੇ ਆ ਜਿਹੜਾ ਮੇਰਾ ਵੀਰ ਭਰਾ ਫੋਨ ਲਾਉਂਦਾ ਨਾ, ਜਿਹੜਾ ਮੈਂ ਵੀਡੀਓ ਤੇ ਮੁੱਲ ਕਰੂੰ ਨਾ ਉਹੀ ਲੈਣਾ ਤੇ ਉਹੀ ਕਰਨਾ।
ਹਾਂ, ਦੇ ਦੇਣੀਆਂ।
ਇਹ ਨਹੀਂ ਮੈਂ ਆਖਣਾ ਵੀ ਮੈਂ ਵੀਡੀਓ ਤੇ ਤੇਰੇ ਤੋਂ 28 ਮੰਗ ਲਿਆ ਸੀਗਾ ਤੇ ਮੈਂ 24 ਦੀ ਦੇ ਦਾਂ, 25 ਦੀ ਦੇ ਦਾਂ ਨਾ।
ਹਾਂ, ਆ ਥੋੜਾ ਬਹੁਤਾ ਛੋੜ ਛੱਪਾ।
ਹਾਂ, ਥੋੜਾ ਬਹੁਤਾ ਹੀ ਛੋਟ ਛੱਪਾ ਹੀ।
ਓਕੇ ਜੀ।
ਆਹ ਵਹਿੜ ਆ ਸੰਧੂ ਸਾਹਿਬ, ਇਹਨੂੰ ਸੂਈ ਨੂੰ ਹੋ ਗਏ ਅੱਜ 5-6 ਦਿਨ।
ਤਾਜੀ ਸਹੀ ਆ। ਵਾਹ, ਬੱਚਾ ਬੜਾ ਛੋਟਾ ਦਿੱਤਾ ਹਨਾ।
ਬੱਚਾ ਇਹ ਕੁੜੀਆ ਦਿੱਤਾ ਨਿਕਾ ਇਹ ਕਤੂਰੇ ਕੀ ਜਿੱਡਾ ਹੀ।
ਵਾਹ ਵਾਹ ਵਾਹ।
ਆਹੋ, ਤੇ ਠੰਡੀ ਧੀਰੀ ਇਹ ਵੀ ਪੂਰੀ ਆ।
ਹਾਂ, ਕ੍ਰੋਸ ਆ ਗਈ।
ਕ੍ਰੋਸ ਆ ਗਿਆ, ਨਿੱਕਾ ਨਿੱਕਾ ਸਿੰਗ ਝੁੰਗਾਇਆ ਤੇ ਇਹਦੇ ਥੱਲੇ ਵੀ ਦੁੱਧ 10 ਕਿਲੋ ਹੈਗਾ।
ਹਾਂ। ਵਾਹ, ਥਣ ਵੀ ਚੰਗਾ ਲੱਗਾ ਹਨਾ।
ਥਾਣ ਵੀ ਪੂਰਾ ਚਵਾਈ ਮੁੱਠੀ ਥਣੀ ਆ।
ਮੁੱਠੀ ਤੋਂ ਬਾਹਰ ਹੀ ਆਊਗਾ, ਮੁੱਠੀ ਤੋਂ ਬਾਹਰ ਹੀ ਆਊ ਥਣ।
ਪੋਲੀ ਹੈ, ਮੁੱਠੀ ਤੋਂ ਬਾਹਰ ਹੈ, ਪੂਰੀ ਚਵਾਈ ਆ ਕਿ ਥਣ ਦੀ।
ਹੂੰ।
ਆਵੇ ਫਿਰ ਅਜੇ ਟਾਈਮ ਇਹ ਦੱਸ ਦੋ ਵੀ 4 4:30 ਦਾ ਹੋਣਾ।
ਕੱਦ ਵੀ ਚੰਗਾ ਵੱਡਾ ਹੈ। ਹਾਂ, ਇੰਨਾ ਕੀ ਟਾਈਮ ਆ।
ਤੇ 5-6 ਵਜੇ ਦੀਆਂ ਦਿਨੇ ਚੋਈ ਆ ਤੇ ਅਜੇ ਵੀ ਘੰਟਾ ਟਾਈਮ ਹੈਗਾ ਇਹਦਾ।
ਹੈਗਾ ਜੀ।
ਹੈ।
ਖੁੱਲ ਗਏ। ਦੁੱਧ 10 ਕਿਲੋ ਪੱਕਾ ਹੋਊ।
ਪੱਕਾ ਹੋਊਗਾ।
ਹੂੰ। 10 ਕਿਲੋ।
ਦੁੱਧ ਦਾ ਆਏ ਕਿਤੇ ਡੰਗਰ ਸੰਧੂ ਅਗਲੇ ਘਰ ਜਾਂਦਾ ਨਾ, ਕੋਈ ਕਿਲੋ ਖੰਡ ਤੇ ਸਹੁੰ ਨਹੀਂ ਦਿੱਤੀ ਜਾਂਦੀ।
ਹੂੰ। ਜੀ ਜੀ।
ਇਹ ਨਹੀਂ ਵੀ ਮੈਂ 10 ਦੱਸਿਆ ਤੇ ਜਾ ਕੇ 6 ਨਿਕਲੂਗਾ।
ਹੂੰ।
ਇਹ ਮੇਰੀ ਗਰੰਟੀ ਹੋਊਗੀ।
ਆਊਗੀ ਤੇ 10 ਦੱਸਿਆ, ਵੱਡੀ ਗੱਲ, ਕੋਈ ਕਿਲੋ ਅੱਧਾ ਕਿਲੋ ਦਾ ਉਧਰ ਉਧਰ ਹੀ ਹੋ ਸਕਦਾ।
ਆਹੋ, ਕਿਲੋ ਖੰਡ ਦਾ ਜਾ ਕੇ ਤੈਨੂੰ ਪਤਾ ਦੂਜੇ ਥਾਂ ਤੇ ਲੱਗ ਜਾਂਦਾ ਥੋੜਾ ਬਹੁਤਾ ਫਰਕ।
ਹੂੰ। ਹੂੰ।
ਬਾਕੀ ਛਟਾਕਲ ਛਟੂਕਲ ਨਹੀਂ ਆ, ਠੰਡੀ ਧੀਰੀ ਇੱਕ ਨੰਬਰ ਦੀ ਵੈੜ ਪੂਰੀ।
ਹੂੰ। ਓਕੇ ਜੀ। ਤੇ ਕਿੰਨੇ ਦੀ ਦੇ ਦਈਏ ਫਿਰ, ਰੇਟ ਕੀ ਕਰ ਦਈਏ?
ਉਹ ਰੇਟ ਤੈਨੂੰ ਪਤਾ ਆਪਣੀਆਂ ਛੋਟਾਂ ਵਾਲੇ ਨਿੱਕੇ ਨਿੱਕੇ ਰੇਟ ਆ, ਵੱਡੇ ਰੇਟ ਨਹੀਂ ਆ।
ਹਾਂ।
ਵੇਖ ਹੀ ਲਿਆ ਨਾ ਤੂੰ ਮਾਲ ਬੱਚਾ, ਨਿੱਕੇ ਨਿੱਕੇ ਰੇਟ ਹੀ ਆ।
ਜੀ। ਕਿੰਨੇ ਦੀ ਦੇ ਦਈਏ ਫਿਰ?
ਇਹ ਵੀ ਐਵੇਂ ਅਗਲਾ ਲੈਣ ਵਾਲਾ ਵੀ ਸੌਖਾ, ਜਿਹੜਾ ਛੋਟਾ ਗਾਹਕ ਵੀ ਲੈ ਲੈਂਦਾ। ਇਹਦਾ ਮੁੱਲ ਤੇ ਕਰਦੇ ਆ 75,000 ਰੁਪਈਆ ਤੇ ਦੇਣੀ ਆਪਾਂ 32,000 ਦੀ ਆ।
ਹੋਰ ਕਰ ਦਈਏ, ਅਖੀਰਲਾ ਪੀਸ।
ਅਖੀਰਲਾ ਪੀਸ ਆ, ਚੱਲ ਛੋਟਾ ਹੀ ਆ, ਜਿੰਨੀਆਂ ਕਰ ਦਈਏ, ਪਰ ਸੇਵਾ ਪਾਣੀ ਇਹਦੇ ਚ ਥੋੜਾ ਹੀ ਆ।
ਹਾਂ। ਕਰ ਦਈਏ, ਆਪੇ ਕਰ ਦੋ।
ਹਾਂ, 31 ਦੀ ਦੇ ਦਾਂਗੇ।
ਨਹੀਂ, ਹੋਰ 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 ਕਰ, ਨਹੀਂ ਹੋਰ ਕਰ ਦੇ, ਪੂਰਾ 30 ਕਰ ਦੇ ਹਨਾ।
31 ਵਾਲੀ ਸਕੀਮ ਵਾਲਾ ਕੰਮ ਹੀ ਆਪਾਂ ਕਰਦੇ ਹਾਂ। 30 ਚੱਲ 30 ਕਰ ਤੇ ਦਈਏ, ਪਰ ਬਾਅਦ ਚ ਨਾ ਹੁੰਦਾ ਹੀ ਬਈ 30 ਆ।
ਕੁਛ ਨਹੀਂ ਦਾ ਜਾਣ ਦੇ ਜਾ।
ਉਹ ਅਗਲਾ ਪਤਾ ਵੀਰ ਕਈ ਆਖਦੇ ਨੇ 30 ਮੰਗਿਆ ਸੀ, ਆਪਾਂ ਮੰਗਿਆ ਨਹੀਂ, ਆਪਾਂ 30 ਦੀ ਦੇਣੀ ਆ।
ਹਾਂ। ਚਲੋ ਓਕੇ, ਦੇ ਦਿਓ। ਸੱਜਰ ਗਾਂ ਏ, 10 ਕਿਲੋ ਦੁੱਧ ਭਰਨ ਦੀ ਆ।
ਸੱਜਰ ਗਾਂ ਵਾ। ਹਾਂ,
ਤੇ 5-4 ਦਿਨ ਹੋ ਗਏ ਸੂਈ ਨੂੰ, ਤੇ ਜੇ ਵੱਧ ਨਹੀਂ ਘਟਣਾ ਥੋੜਾ।
ਵਧਣਾ 10 11 12 ਕਿਲੋ ਦੁੱਧ ਤੇ ਆਊਗੀ ਆ ਮੈਲੇ ਮੂਲੇ ਮਾਰ ਕੇ।
ਆਊਗੀ ਆਊਗੀ। ਠੀਕ ਆ।
ਠੀਕ ਆ।
ਆਊਗੀ। ਤੇ ਇੱਕ ਆ ਮੇਮਣੀ ਜੀ ਵੀ ਆ।
ਨਹੀਂ ਨਹੀਂ ਨਹੀਂ, ਇਹ ਨਹੀਂ, ਇਹ ਤੇ ਗੁਰੂਆ ਤੋਹਫਾ ਰੱਖਿਆ ਇਹਦਾ ਤੇ ਲਿਆਂਦੀ ਬੜੀ ਫਰਮਾਇਸ਼ ਨਾਲ।
ਨਹੀਂ ਪਾਉਣੀ? ਅੱਛਾ। ਅੱਛਾ।
ਹਾਂ, ਗਿਫਟ ਲਿਆ ਇਹੋ ਜਿਹਾ ਤਿੰਨੇ ਟੱਕਰ, ਜੇ ਧਾਰਾਂ ਮਰਾਉਣੀਆਂ ਤੇ ਆਪਾਂ ਮਰਾ ਕਰਦੇ ਹਾਂ।
ਚਲੋ, ਇਹੋ ਪਸ਼ੂ ਆ। ਨਹੀਂ ਚਲੋ, ਜਿਹੜਾ ਆਊਗਾ ਭੈਣ ਭਰਾ, ਵੀਡੀਓ ਬੜੀ ਲੰਮੀ ਹੁੰਦੀ ਮੁੜ ਕੇ ਤੇ।
ਆਹੋ, ਨਹੀਂ ਜ਼ਿਆਦਾ ਆਪਾਂ ਰੌਲਾ ਤਾਂ ਪਾਉ ਨਹੀਂ, ਛੋਟੀ ਵੀਡੀਓ ਅਗਲਾ ਵੇਖ ਕੇ ਪਤਾ ਅਗਲੇ ਨੂੰ ਲੱਗ ਹੀ ਜਾਂਦਾ ਵੀ ਕਿੰਨੀ ਕੁ ਸਾਫ ਆ।
ਹਾਂ। ਇਹ ਡੰਗਰ ਸਾਫ ਹੈ ਸੱਜਣੋ, ਇਹ ਪਸ਼ੂ ਖਰੀਦਦਾਰੀ ਕਰਿਓ ਪਿੰਡ ਬੈਂਕਾ ਪਹੁੰਚ ਕੇ ਬਾਈ ਗੁਰਤਾਰ ਸਿੰਘ ਦੇ ਫਾਰਮ ਤੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।